ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀ ਹਾਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ ਸੰਗਤ ਜੀ ਅੱਜ ਦੀ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਹੜੇ ਪੀਰਾਂ ਦੀ ਗੱਦੀ ਤੇ ਬੈਠਦੇ ਨੇ ਪਰ ਕਿਸੇ ਕਾਰਨ ਉਹਨਾਂ ਦੀ ਗੱਦੀ ਕਿਸੇ ਨੇ ਬੰਦ ਦਿੱਤੀ ਹੈ ਜਾਂ ਉਹਨਾਂ ਨੂੰ ਹੁਣ ਕੋਈ ਵੀ ਬਚਨ ਨਹੀਂ ਹੁੰਦੇ ਉਹ ਭਗਤ ਜਿਨ੍ਹਾਂ ਨੂੰ ਪੀਰਾਂ ਦੀ ਗੱਦੀ ਮਿਲੀ ਹੈ ਅਤੇ ਉਹ ਪੀਰਾਂ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ ਨੇ ਆਪਣੀ ਬੰਦ ਪਈ ਗੱਦੀ ਖੋਲਣਾ ਚਾਹੁੰਦੇ ਨੇ ਅਤੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ ਤਾਂ ਉਹ ਅੱਜ ਦੀ ਇਹ ਵੀਡੀਓ ਜ਼ਰੂਰ ਦੇਖਣ ਉਹਨਾਂ ਦੇ ਸਾਰੇ ਕੰਮ ਵੀ ਬਣਨਗੇ ਪੀਰ ਉਹਨਾਂ ਨਾਲ ਬਚਨ ਵੀ ਕਰਨਗੇ ਅਤੇ ਉਹ ਦੁਨੀਆ ਦਾ ਫੇਰ ਤੋਂ ਪਹਲਾ ਵੀ ਕਰ ਸਕਣਗੇ ਸੰਗਤ ਜੀ ਜੇਕਰ ਤੁਸੀਂ ਵੀ ਪੀਰਾਂ ਨੂੰ ਸੱਚੇ ਦਿਲੋਂ ਮੰਨਦੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਸਾਡੇ ਇਸ ਪਰਿਵਾਰ ਦਾ ਹਿੱਸਾ ਜਰੂਰ ਬਣਨਾ ਜੀ ਆਓ ਸੰਗਤ ਜੀ ਪਹਿਲਾਂ ਅਸੀਂ ਤੁਹਾਨੂੰ ਉਹ ਕਲਾਮ ਦੱਸ ਦਿੰਦੇ ਹਾਂ ਜਿਸ ਨਾਲ ਤੁਸੀਂ ਪੀਰਾਂ ਦੀ ਰਹਿਮਤ ਨਾਲ ਬੰਦ ਪਈ ਆਪਣੀ ਗੱਦੀ ਦੁਬਾਰਾ ਚਲਾ ਸਕਦੇ ਹੋ ਕਲਾਮ ਇਸ ਤਰ੍ਹਾਂ ਹੈ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਉਸਤਾਦਾਂ ਦੀ ਲੱਕੜੀ ਸ਼ਗਿਰਦਾਂ ਨੇ ਪਕੜੀ ਉਸਤਾਦ ਬੈਠੇ ਪਾਸ ਕੰਮ ਆ ਜਾਏ ਰਾਸ ਗੱਦੀ ਵਾਲਿਆ ਪੀਰਾ ਬੌੜੀ ਬੌੜਨ ਦਾ ਵੇਲਾ ਲਿਆ ਸੰਗਤ ਘੇਰ ਕੇ ਲਗਾ ਗੱਦੀ ਤੇ ਮੇਲਾ ਨਾਲ ਰੋੜਾਂ ਦੀ ਰਾਣੀ ਮੈਂ ਕਦੀ ਨਾ ਹੋਵਾਂ ਵੇਲਾ ਸਦਕਾ ਖਵਾਜਾ ਖਿਜਰ ਦਾ ਬਣਾ ਲੈ ਮੈਨੂੰ ਚੇਲਾ नामै अक्का नामै थां ना रव कदी वेला अग खोले जिब्राइल पिछा खोले मिकाइल सज्जा खोले इसराफील खब्बा खोले इजराइल सर रखे सुलेमान धड़ रखे रब्बे लालमीन जे मेरे कवे ना आवे गद्दी वालिया पीरा ता दुहाई गौसे आजम दस्तगीर अल्लाहु अकबर नूर दी चादर गद्दी उत्ते हो जा हाजिर ਗੱਡੀ ਉੱਤੇ ਹੋ ਜਾ ਹਾਦਸਾ ਸੰਗਤ ਜੀ ਇਸ ਕਲਾਮ ਨੂੰ ਪੜਨ ਦੇ ਤਰੀਕੇ ਬਾਰੇ ਜਾਣ ਲੈਂਦੇ ਹਾਂ ਤੁਸੀਂ ਇਸ ਨੂੰ 41 ਵਾਰ ਪੜਨਾ ਹੈ ਪੜਨ ਦਾ ਸਮਾਂ ਰਾਤ 9 ਵਜੇ ਤੋਂ ਬਾਅਦ ਦਾ ਰੱਖਣਾ ਹੈ ਪੜਨ ਦਾ ਸਥਾਨ ਉਹ ਥਾਂ ਜਿੱਥੇ ਤੁਸੀਂ ਗੱਡੀ ਤੇ ਬੈਠਦੇ ਹੋ ਗੱਡੀ ਲਾਉਦੇ ਹੋ ਉਸ ਥਾਂ ਤੇ ਬੈਠ ਕੇ ਪੜਨਾ ਹੈ ਇਸ ਨੂੰ ਤੁਸੀਂ ਰੋਜ਼ 41 ਵਾਰ 41 ਦਿਨਾਂ ਤੱਕ ਪੜਨਾ ਹੈ ਕਲਾਮ ਦੇ ਸ਼ੁਰੂ ਅਤੇ ਅਖੀਰ ਵਿੱਚ ਤੁਸੀਂ 5-5 ਵਾਰ ਦਰੂਰ شریف ਕੋਈ ਵੀ ਜੋ ਤੁਹਾਨੂੰ ਯਾਦ ਹੋਵੇ ਉਹ ਪੜ ਲੈਣਾ ਹੈ ਇਸ ਨੂੰ ਪੜਦੇ ਸਮੇਂ ਤੁਸੀਂ ਆਪਣਾ ਸਾਰਾ ਧਿਆਨ ਆਪਣੇ ਮੁਰਸ਼ਿਦ ਆਪਣੇ ਗੱਦੀ ਵਾਲੇ ਪੀਰਾਂ ਵੱਲ ਰੱਖਣਾ ਹੈ ਜਾਂ ਤੁਸੀਂ ਇਹ ਧਿਆਨ ਕਰ ਸਕਦੇ ਹੋ ਕਿ ਤੁਹਾਡੇ ਪੀਰ ਤੁਹਾਡੇ ਤੇ ਨੂਰ ਦੀ ਬਾਰਿਸ਼ ਕਰ ਰਹੇ ਨੇ ਇਸ ਅਮਲ ਵਿੱਚ ਤੁਸੀਂ ਮਾਸ ਮੱਛੀ ਲਸਣ ਪਿਆਜ਼ ਅਤੇ ਗ੍ਰਹਿਸਥ ਦਾ ਪ੍ਰੇਸ਼ ਕਰਨਾ ਹੈ ਇਬਾਦਤ ਜਿੰਨੀ ਜ਼ਿਆਦਾ ਹੋ ਸਕੇ ਉਨੀ ਕਰਨੀ ਹੈ ਚੰਗੇ ਕੰਮ ਕਰਨੇ ਨੇ ਇਸ ਅਮਲ ਨੂੰ ਕਰਨ ਨਾਲ ਇਨਸ਼ਾ ਅੱਲਾਹ ਰੱਬ ਦੀ ਰਹਿਮਤ ਤੁਹਾਡੇ ਤੇ ਹੋ ਜਾਵੇਗੀ ਤੁਹਾਡੇ ਬਚਨ ਪੂਰੇ ਹੋਣ ਲੱਗ ਜਾਣਗੇ ਰੱਬ ਤੁਹਾਡੇ ਰਹੀ ਲੋਕਾਂ ਨੂੰ ਆਰਾਮ ਦਿੰਦਾ ਜਾਵੇਗਾ ਅਤੇ ਤੁਹਾਡੀ ਬੰਦ ਪਈ ਗੱਦੀ ਫੇਰ ਤੋਂ ਚੱਲ ਪਵੇਗੀ ਕੋਈ ਵੀ ਜੋ ਵੀ ਬੰਦਸ਼ਕ ਉਸ ਉੱਪਰ ਲੱਗੀ ਹੋਵੇ ਜਾਂ ਪੀਰਾਂ ਦੀ ਨਾਰਾਜ਼ਗੀ ਹੋਵੇ ਤਾਂ ਉਹ ਸਾਰੀ ਚੀਜ਼ਾਂ ਤੁਹਾਡੇ ਇਸ ਕਲਾਮ ਨਾਲ ਖੁੱਲ ਜਾਣੀ ਆ ਆਸ ਕਰਦੇ ਹਾਂ ਵੀਡੀਓ ਦੀ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ ਜਾਣ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗੇਬਾਨ ਜੈ ਪੀਰਾਂ ਦੀ